ਅੱਠ ਮਾਰਚ ਨੂੰ ਔਰਤ ਦਿਵਸ ਹੈ, ਕੀ ਤਿਆਰੀਆਂ ਨੇ, ਕਿਸ ਤਰ੍ਹਾਂ ਮਨਾਉਣਾ ਜਿਹੜਾ ਔਰਤ ਦਿਵਸ ਨੂੰ? ਅਜੇ ਤੱਕ ਗੱਲਬਾਤ ਦੇ ਮੂਡ ਦੇ ਵਿੱਚ ਨਹੀਂ ਹੈਗੀ, ਅੰਦੋਲਨ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਹੈ ਉਸ ਅੰਦੋਲਨ?
ਸਾਡਾ
ਜਦੋਂ ਉਹਨੇ ਕੁਰਸੀ ਲੈਤੀ ਸੀ, ਉਹਨੇ ਉਦੋਂ ਨਹੀਂ ਕਿਹਾ ਵੀ ਮੈਂ ਤਾਂ ਕੁਰਸੀ ਲੈਂਦਾ ਨਹੀਂ ਹੈਗਾ, ਵੀ ਹੱਥਾਂ 'ਚੋਂ ਰੋਟੀ ਡਿੱਗ ਪੈਂਦੀ ਸੀ ਸਾਡੀ।
ਹਾਂਜੀ ਬੀਬੀ ਜੀ, ਤੁਸੀਂ ਪਿੰਡ ਕੌਹਰੀਆਂ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ ਬੀਬੀਆਂ ਦੇ ਵਿੱਚ ਸ਼ਾਮਲ ਹੋਈਆਂ ਨੇ, ਕੀ ਮੰਤਵ ਸੀ ਇਸ ਮੀਟਿੰਗ ਦਾ?
ਇਹ ਮੀਟਿੰਗ ਦਾ ਲ- ਜਿਹੜਾ ਔਰਤ ਦਿਵਸ ਹੈ, ਉਹਦੇ ਵਾਸਤੇ ਹੈ।
ਨਹੀਂ, ਔਰਤ ਦਿਵਸ ਹੈਗਾ, ਮੰਨ ਲਓ ਕੀ ਤੁਹਾਡੀਆਂ ਮੰਗਾਂ ਨੇਗੀਆਂ, ਕਿਸ ਸੰਬੰਧ ਦੇ ਵਿੱਚ ਇਹ ਮੀਟਿੰਗ ਤੁਸੀਂ ਕੀਤੀ ਅੱਜ?
ਇਹ ਮੰਗਾਂ ਜੋ ਸਾਡੀਆਂ ਹੱਕੀ ਮੰਗਾਂ ਨੇ, ਜਿਹੜੀਆਂ ਅਸੀਂ ਪਹਿਲਾਂ ਵੀ ਤੇਰਾਂ ਮਹੀਨੇ ਸੰਘਰਸ਼ ਲੜਿਆ ਤੇ ਹੁਣ ਵੀ ਤੇਰਾਂ ਫਰਵਰੀ ਤੋਂ ਫੇਰ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਾਸਤੇ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਵਾਸਤੇ ਅਸੀਂ ਆਪਣੇ ਹੱਕਾਂ ਦੇ ਲਈ ਲੜਦੇ ਹਾਂ, ਅਸੀਂ ਹੱਕਾਂ ਵਾਸਤੇ ਲੜਨ ਵਾਸਤੇ।
ਜਿਹੜਾ ਔਰਤ ਦਿਵਸ ਦੀ ਗੱਲ ਕਰੀਏ ਬੀਬੀ ਜੀ, ਅੱਠ ਮਾਰਚ ਨੂੰ ਔਰਤ ਦਿਵਸ ਹੈ, ਕੀ ਤਿਆਰੀਆਂ ਨੇ, ਕਿਸ ਤਰ੍ਹਾਂ ਮਨਾਉਣਾ ਜਿਹੜਾ ਔਰਤ ਦਿਵਸ ਨੂੰ?
ਅਸੀਂ ਬਹੁਤ ਤਿਆਰੀਆਂ ਨੇ ਸਾਡੀਆਂ, ਅਸੀਂ ਬਹੁਤ ਤਿਆਰੀਆਂ ਨਾਲ ਜਾਵਾਂਗੇ ਤੇ ਅਸੀਂ ਆਪਣਾ ਔਰਤ ਦਿਵਸ ਆਪਣੇ ਬਾਰਡਰਾਂ ਤੇ ਮਨਾਵਾਂਗੇ, ਜਿੱਥੇ ਅੰਦੋਲਨ ਚੱਲਦਾ ਹੈ।
ਜਿੱਥੇ ਅੰਦੋਲਨ ਚੱਲ ਰਿਹਾ, ਤੇ ਜਿਹੜੀ ਲਗਾਤਾਰ ਸਰਕਾਰ ਅਜੇ ਤੱਕ ਗੱਲਬਾਤ ਦੇ ਮੂਡ ਦੇ ਵਿੱਚ ਨਹੀਂ ਹੈਗੀ, ਅੰਦੋਲਨ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਹੈ ਉਸ ਅੰਦੋਲਨ?
ਸਾਡਾ ਵੀ ਸਹਿਯੋਗ ਹੈ, ਚਾਹੇ ਸਾਨੂੰ ਕਿੰਨਾ ਮਰਜ਼ੀ ਟਾਈਮ ਲੱਗ ਜੇ, ਸਰਕਾਰਾਂ ਨੂੰ ਤਾਂ ਇਹ ਹੈ ਵੀ ਇਹ ਅੱਕ ਜਾਣਗੇ, ਥੱਕ ਜਾਣਗੇ ਤਾਂ ਚਲੇ ਜਾਵਾਂਗੇ, ਤੇ ਅਸੀਂ ਆਪਣਾ ਅੰਦੋਲਨ ਨਹੀਂ ਛੱਡਣਾ ਤੇ ਜਿੰਨਾ ਮਰਜ਼ੀ ਚਿਰ ਹੋਵੇ, ਅਸੀਂ ਜਿੰਨਾ ਮਰਜ਼ੀ ਲੰਬਾ ਚਿਰ ਹੋਵੇ, ਅਸੀਂ ਆਪਣੇ ਹੱਕਾਂ ਵਾਸਤੇ ਆਪਣੀ ਲੜਾਈ ਲੜਨੀ ਆ।
ਅ, ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।
ਅੱਜ ਦੀ ਮੀਟਿੰਗ ਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿ ਰਹੇ ਹੋਗੇ, ਕਿਵੇਂ ਸੰਦਾ ਸੱਦਾ ਦੇ ਰਹੇ ਹੋ ਔਰਤ
ਅਸੀਂ ਤਾਂ ਜੀ ਦੇਖੋ ਜੀ, ਮੈਂ ਪਹਿਲੀ ਵਾਰ ਬੋਲ ਰਹੀ ਹਾਂ। ਅਸੀਂ ਹਰਿਆਣਾ ਤੋਂ ਆਏ ਹਾਂ, ਠੀਕ ਹੈ ਨਾ। ਅਸੀਂ ਬੀਬੀਆਂ ਨੂੰ, ਭੈਣਾਂ ਨੂੰ ਮੈਂ ਇਹੀ ਗੱਲ ਕਹਿਣੀ ਆ ਵੀ ਜਿੰਨੀ ਆਪਾਂ ਪਿੰਡਾਂ ਵਿੱਚ ਆਪਾਂ ਚਾਰ ਬੁੱਢੇ ਖੜੇ ਇਕੱਠੇ ਨਹੀਂ ਹੁੰਦੀਆਂ, ਆਪਾਂ ਸਾਰੇ ਪਿੰਡਾਂ ਦੇ ਵਿੱਚੋਂ ਆਪੋ ਆਪਦੀਆਂ ਚੁੱਲ੍ਹੇ ਤੇ ਕੱਲੀਆਂ ਕੱਲੀਆਂ ਨੇ ਜਾਣਾ ਹੈ, ਸਾਰੇ ਪਿੰਡ 'ਚ ਜਿੰਨੇ ਵੀ ਇਕੱਠੇ ਹੋ ਸਕਦੀਆਂ ਨੇ ਉਹਨੇ ਤੁਸੀਂ ਆਇਓ, ਕਿ ਆਪਣਾ ਹੱਕ ਹੈ, ਆਪਾਂ ਹੱਕ ਲੈ ਕੇ ਆਵਾਂਗੇ। ਪਹਿਲਾਂ ਕਿਹੜਾ ਆਪਾਂ ਦਿੱਲੀ ਤੇ ਨਹੀਂ ਗਏ ਤੇ ਦਿੱਲੀ ਵਾਂਗੂ ਆਪਾਂ ਜਿੱਤ ਕੇ ਆਉਣਾ। ਆਪਾਂ ਦਿਲ ਨਾ ਡੋਲੋ, ਆਪਾਂ ਹੌਸਲਾ ਰੱਖੋ, ਵੀਰਾਂ ਨਾਲ ਮਿਲ ਕੇ ਰੱਖੋ, ਭੈਣਾਂ ਨਾਲ ਮਿਲ ਕੇ ਰੱਖੋ, ਆਪਾਂ ਸਾਰਾ ਕੁਝ ਕਰੋ, ਆਪਾਂ ਡਰੋ ਨਾ।
ਪਰ ਸਰਕਾਰ ਤਾਂ ਅਜੇ ਮੰਨਣ ਦੇ ਮੂਡ ਦੇ ਵਿੱਚ ਨਹੀਂ, ਤੁਹਾਨੂੰ ਕਿਵੇਂ ਲੱਗਦਾ ਵੀ ਕਿੰਨਾ ਕੁ ਲੰਮਾ ਚੱਲੂ?
ਲੰਬਾ ਚੱਲੂ। ਸ- ਸਿਰਫ ਮੈਂ ਭਗਵੰਤ ਮਾਨ ਤੋਂ ਸੁਣਿਆ, ਉਹ ਕਹਿੰਦਾ ਵੀ ਗੰਨਾ ਬਾਰੇ ਅਸੀਂ ਗੱਲ ਕਰੀ ਵੀ ਗੰਨਾ ਬੀਜਿਆ, ਕਹਿੰਦਾ ਵੀ ਉਹ ਜਿਹੜੇ ਆਪਣੇ ਕਿਸਾਨ ਨੇ, ਉਹ ਕਹਿੰਦੇ ਵੀ ਤੁਸੀਂ ਸਾਨੂੰ ਰੇਟ ਨਹੀਂ ਦਿੰਦੇ। ਉਹ ਤਾਂ ਕਹਿੰਦਾ ਵੀ ਮੈਂ ਕੀ ਕਰਾਂ। ਜਦੋਂ ਉਹਨੇ ਕੁਰਸੀ ਲੈਤੀ ਸੀ, ਉਹਨੇ ਉਦੋਂ ਨਹੀਂ ਕਿਹਾ ਵੀ ਮੈਂ ਤਾਂ ਕੁਰਸੀ ਲੈਂਦਾ ਨਹੀਂ ਹੈਗਾ, ਉਦੋਂ ਵੀ ਕਹਿੰਦਾ ਵੀ ਸਾਡੀ ਮੰਗਾਂ ਪੂਰੀਆਂ ਕਰੇ ਨਾ ਹੁਣ।
ਹੁਣ ਕਾਹਤੋਂ ਡਿੱਗਦਾ? ਹੁਣ ਤਾਂ ਗੋਡੇ ਪੜਾਉਣਾ, ਹੁਣ ਕਾਹਤੋਂ ਬਣਾਉਣਾ ਹੋਰ?
ਕਿ ਉਹ ਤਾਂ ਕਹਿੰਦੇ ਅਸੀਂ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਪੂਰੀਆਂ ਕਰਤੀਆਂ, ਇਹਨਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਹੈਗੀ।
ਫਿਰ ਅਸੀਂ ਵੀ ਮੰਗੇ ਕਿਉਂ? ਜੇ ਸਾਨੂੰ ਪਤਾ ਹੋਵੇ ਮੰਗੀਆਂ ਪੂਰੀਆਂ ਕਰਤੀਆਂ, ਕਿਉਂ ਬੋਲੀ? ਅਸੀਂ ਅਸੀਂ ਲੜਾਈ ਨਹੀਂ ਕਰਦੇ ਸਰਕਾਰ ਨਾਲ। ਲੜਾਈ ਸਾਡੀ ਆਹੀ ਹੈ, ਲੜਾਈ ਵੀ ਤਾਂ ਸਾਡੀ ਆਹੀ ਹੈ, ਭੈਣਾਂ ਨੂੰ ਵੀ, ਵੀਰਾਂ ਨੂੰ ਵੀ, ਸਾਡਾ ਏਕਤਾ ਕਰਕੇ ਆਪਾਂ ਉਹਨਾਂ ਨੂੰ ਆਪਾਂ ਜ਼ਰੂਰ ਦਾਲ ਕਰੋੜਾਂ ਤੇ ਜਿਹੜੀ ਆਪਣੀ ਮੰਗ ਮੰਗ ਕਰਨ ਮੰਗਣ। ਤੇ ਆਪਣੇ ਜਿਵੇਂ ਹੁਣ ਆਪਣੀ ਇਹ ਤੁਸੀਂ ਤਾਂ ਦੇਖੋ, ਆਪਾਂ ਖੇਤੀ ਆਪੀ ਬੀਜੀ, ਆਪਾਂ ਵੱਡੀ ਹੈ ਤੇ ਆਪਾਂ ਜੀਰੀ ਵੇਚੀ ਹੈ। ਆਪਾਂ ਪੁੱਤ ਜਾਂਦਾ ਜਾਏ, ਆਪਣੇ ਘਰ ਆ ਜਾਂਦਾ, ਅਸੀਂ ਇਹੀ ਪੁੱਛਣਾ ਹੈ ਰੇਟ ਕਿਵੇਂ ਲੱਗਿਆ ਹੈ, ਕਿਵੇਂ ਆਪਣੀ ਵਿਕੀ ਹੈ। ਜੇ ਵੀ ਰੇਟ ਘੱਟ ਨਹੀਂ ਗਿੱਲੀ ਹੈ, ਉਹ ਤਾਂ ਐਂ ਕਹਿੰਦੀ ਸਰਕਾਰ ਵੀ ਹੱਥਾਂ 'ਚੋਂ ਰੋਟੀ ਡਿੱਗ ਪੈਂਦੀ ਹੈ ਸਾਡੀ, ਸਾਡਾ ਮਨ ਇੰਨਾ ਔਖਾ ਹੈ। ਹੈਂ ਸਰਕਾਰ ਉਹ ਵੀ ਇੰਨੀ ਇੱਕ ਹੋਵੇ ਸਾਡਾ ਤਾਂ ਦਿਲ ਫਿਰੂਗਾ। ਅਸੀਂ ਏਕਤਾ ਬਣ ਕੇ ਉਹਨਾਂ ਨੂੰ ਦਬਾਉਣਾ ਹੈ ਆਪਾਂ ਨੇ। ਆਪਾਂ ਭੈਣਾਂ ਨੂੰ ਵੀ ਇਹੀ ਗੱਲ ਕਰਦੇ ਆ ਵੀ ਤੁਸੀਂ ਜ਼ਰੂਰ ਏਕਾ ਕਰਿਆ ਕਰੋ। ਕਈ ਕਈ ਪਿੰਡਾਂ ਦੇ ਵਿੱਚ ਸੌ ਸੌ ਭੈਣਾਂ ਇਕੱਠੀਆਂ ਕਰਕੇ ਪਹੁੰਚਾਵਾਂਗੇ, ਫੇਰ ਦਾਬ ਉਹਨਾਂ ਤੇ ਪਊਗੀ। ਠੀਕ ਹੈ।